ਜੈ ਹਿੰਦ ਦੋਸਤੋ, ਮੈਂ ਹਾਂ ਬਲਵਿੰਦਰ ਸਿੰਘ ਤੇ ਹਾਜ਼ਰ ਹਾਂ ਜੀ ਪ੍ਰੋਗਰਾਮ ਜੈ ਜਵਾਨ ਲੈ ਕੇ। ਇਸ ਪ੍ਰੋਗਰਾਮ ਦੇ ਤਹਿਤ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਫੌਜੀ ਅਫਸਰ ਜਵਾਨਾਂ ਨੂੰ ਤੁਹਾਡੇ ਰੂਬਰੂ ਕਰਦੇ ਹਾਂ, ਉਹਨਾਂ ਦੀ ਜ਼ਿੰਦਗੀ ਤੇ ਇੱਕ ਝਾਤ ਮਾਰਦੇ ਹਾਂ ਕਿ ਉਹਨਾਂ ਨੇ ਦੇਸ਼ ਸੇਵਾ ਕਦੋਂ ਸ਼ੁਰੂ ਕੀਤੀ ਤੇ ਦੇਸ਼ ਸੇਵਾ ਕਰਦਿਆਂ ਕਰਦਿਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਉਹਨਾਂ ਨੂੰ ਕਰਨਾ ਪਿਆ। ਬਹੁਤ ਸਾਰੀਆਂ ਗੱਲਾਂ ਅਸੀਂ ਉਹਨਾਂ ਨਾਲ ਕਰਦੇ ਹਾਂ ਔਰ ਇਸ ਲੜੀ ਦੇ ਤਹਿਤ ਪਿਆਰੇ ਦਰਸ਼ਕੋ, ਅੱਜ ਮੈਂ ਜਿਸ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਨ ਜਾ ਰਿਹਾ, ਉਹ ਵੀ ਸ਼ਖਸੀਅਤ ਕਿਸੇ ਜਾਣ ਪਛਾਣ ਦੀ ਮੁਹਤਾਜ ਨਹੀਂ। ਬਹੁਤ ਸਾਰੇ ਜ਼ਿੰਦਗੀ ਦੇ ਉਹਨਾਂ ਦੇ ਪਹਿਲੂ ਨੇ ਔਰ ਖਾਸ ਤੌਰ ਤੇ ਮੈਂ ਸਭ ਤੋਂ ਪਹਿਲਾਂ ਤੁਹਾਡੀ ਮੁਲਾਕਾਤ ਕਰਵਾ ਹੀ ਦਿੰਦਾ। ਮੇਰੇ ਨਾਲ ਅੱਜ ਨੇ ਸਰਦਾਰ ਕੇਵਲ ਸਿੰਘ ਜੀ ਰਤੜਾ, ਜਿਹੜੇ ਕਿ ਅਸਿਸਟੈਂਟ ਕਮਾਂਡੈਂਟ BSF ਤੋਂ ਨੇ, ਰਿਟਾਇਰ ਹੋਏ ਨੇ। ਉਹਨਾਂ ਦੀ ਜ਼ਿੰਦਗੀ ਤੇ ਅਸੀਂ ਅੱਜ ਝਾਤ ਮਾਰਨੀ ਹੈ। ਰਤੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਾਡੇ ਸਟੂਡੀਓ 'ਚ ਤੁਹਾਡਾ ਔਰ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਕਿ ਤੁਸੀਂ ਅੱਜ ਸਾਡੇ ਸਟੂਡੀਓ 'ਚੋਂ। ਤੁਸੀਂ ਜ਼ਿੰਦਗੀ 'ਚ ਬਹੁਤ ਲੰਮਾ ਸਮਾਂ ਜਿਹੜਾ ਉਹ ਵੱਖ-ਵੱਖ ਅਹੁਦਿਆਂ ਤੇ ਰਹਿ ਕੇ ਕੰਮ ਕੀਤਾ। ਅਸੀਂ ਚਾਹੁੰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਤੁਹਾਡੀ ਜ਼ਿੰਦਗੀ ਦੇ ਜਿਹੜੇ ਤੁਸੀਂ ਲੋਕ ਸੇਵਾ ਕੀਤੀ ਹੈ, ਸਿਕਿਉਰਿਟੀ ਫੋਰਸਸ ਵਿੱਚ ਰਹਿ ਕੇ ਸੇਵਾ ਕੀਤੀ ਹੈ, ਉਹਦੇ ਬਾਰੇ ਅਸੀਂ ਦੱਸ ਸਕੀਏ। ਔਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਤੁਹਾਡੇ ਬਚਪਨ ਬਾਰੇ, ਤੁਹਾਡੀ ਮੁੱਢਲੀ ਜਿਹੜੀ ਪੜ੍ਹਾਈ ਆ, ਜਾਂ ਜਦੋਂ ਅਸੀਂ ਕਿਸੇ ਸ਼ਖਸੀਅਤ ਨਾਲ ਗੱਲਬਾਤ ਕਰਦੇ ਹਾਂ ਰਤੜਾ ਸਾਹਿਬ, ਤਾਂ ਉਹਦੇ ਪਿਛੋਕੜ ਵੱਲ ਸਭ ਤੋਂ ਪਹਿਲਾਂ ਅਸੀਂ ਝਾਤ ਮਾਰਦੇ ਹਾਂ ਕਿ ਇਹ ਇੰਨੀ ਵਧੀਆ ਸ਼ਖਸੀਅਤ ਬਣੀ ਕਿਵੇਂ।
ਮੇਰਾ ਬਚਪਨ ਪਿੰਡ ਰਤੜਾ ਹੈ ਕਪੂਰਥਲਾ ਜ਼ਿਲ੍ਹੇ ਦੇ ਵਿੱਚ, ਉੱਥੇ ਹੋਇਆ। ਫਿਰ ਉੱਥੇ ਜਿਹੜਾ ਵੀ ਲਾਗੇ ਸਕੂਲ ਸੀਗਾ ਸਾਡਾ, ਸਰਕਾਰੀ ਹਾਈ ਸਕੂਲ ਫੱਤੂ ਢਿੰਗਾ ਉਸ ਵੇਲੇ, ਤੇ ਉਹਦੇ ਵਿੱਚ ਮਾਪਿਆਂ ਨੇ ਦਾਖਲ ਕਰਾ ਦਿੱਤਾ ਤੇ ਫਿਰ ਅੱਗੇ ਅੱਗੇ ਚੱਲਦੇ ਰਹੇ। ਮੈਟ੍ਰਿਕ ਕੀਤੀ, ਫਿਰ ਅਸੀਂ ਗੌਰਮੈਂਟ ਕਾਲਜ ਕਪੂਰਥਲਾ, ਰਣਧੀਰ ਕਾਲਜ ਉਦੋਂ ਹੁੰਦਾ ਸੀ, ਅੱਜ ਕੱਲ੍ਹ ਨਵਾਬ ਜੱਸਾ ਸਿੰਘ ਆਹਲੂਵਾਲੀਆ, ਉਹਦੇ 'ਚ ਆ ਗਏ ਜੀ। ਤੇ ਉੱਥੋਂ ਮੈਂ BA ਕੀਤੀ ਔਰ ਫਿਰ BEd ਕੀਤੀ, UGC ਕੀਤਾ, ਪੋਸਟ ਗ੍ਰੈਜੂਏਸ਼ਨ। ਔਰ ਫਿਰ ਉਹਦੇ ਵਿੱਚ ਬਹੁਤ ਕੁਝ ਹੈਗਾ ਕਿ ਕਾਲਜ ਦੇ ਟਾਈਮ ਤੇ ਮੇਰੀ ਸਭ ਤੋਂ ਵੱਡੀ ਗੱਲ ਸੀ ਕਿ ਮੈਂ NCC join ਕੀਤੀ ਜੀ। ਇਸ ਕਰਕੇ ਫਿਰ ਅੱਗੇ ਲਾਈਫ ਦੇ ਵਿੱਚ ਆਪਾਂ ਜਿਹੜੀ ਹੈਗੀ ਆ ਹੋਰ ਵੀ ਬਹੁਤ ਸਾਰੀਆਂ ਗੱਲਾਂ ਇਸ ਮਾਮਲੇ ਤੇ
ਜਿਵੇਂ ਹੁਣ ਤੁਸੀਂ ਕਿਹਾ ਕਿ ਗ੍ਰੈਜੂਏਸ਼ਨ ਕੀਤੀ, ਪੋਸਟ ਗ੍ਰੈਜੂਏਸ਼ਨ ਕੀਤੀ ਤੇ NCC ਦਾ ਤੁਸੀਂ ਜ਼ਿਕਰ ਕੀਤਾ। ਸੋ ਵਿਦਿਆਰਥੀ ਜੀਵਨ ਵਿੱਚ ਤੁਸੀਂ NCC ਦੇ ਕੈਡਟ ਰਹੇ ਹੋ, ਕੀ ਮਹੱਤਵ ਹੈ?
ਹਾਂ ਬਲਵਿੰਦਰ ਜੀ, ਇਹ ਨਾ ਬਹੁਤ ਖੁਸ਼ਕਿਸਮਤੀ ਵਾਲੀ ਗੱਲ ਹੈ ਕਿ ਜਦੋਂ ਮੈਂ ਕਾਲਜ ਵਿੱਚ ਪੜ੍ਹ ਰਿਹਾ ਸੀਗਾ ਤੇ ਸਾਡੇ ਜਿਹੜੇ ਇਕਨੋਮਿਕਸ ਦੇ ਪ੍ਰੋਫੈਸਰ ਸੀ, ਉਹ ਖੁਦ ਐਨਸੀਸੀ ਦੇ ਪਾਰਟ ਟਾਈਮ ਆਫੀਸਰ ਵੀ ਸੀ। ਉਹਨਾਂ ਨੇ ਸਾਨੂੰ ਬੜਾ ਮੋਟੀਵੇਸ਼ਨ ਦਿੱਤੀ। ਉਹਨਾਂ ਨੇ ਕਿੱਦਾਂ ਕਿਹਾ ਕਿ ਉਹ ਕਹਿੰਦੇ ਕਿ ਜੇ ਤੁਸੀਂ ਐਨਸੀਸੀ ਦਾ ਸੀ ਸਰਟੀਫਿਕੇਟ ਹਾਸਲ ਕਰ ਲੈਂਦੇ ਹੋ ਸੀਨੀਅਰ ਡਿਵੀਜ਼ਨ ਦਾ, ਤੇ ਤੁਸੀਂ ਡਾਇਰੈਕਟ ਆਰਮੀ ਦੇ ਵਿੱਚ ਸੈਕੰਡ ਲੈਫਟੀਨੈਂਟ ਭਰਤੀ ਹੋ ਸਕਦੇ ਹੋ। ਉਸ ਸਮੇਂ ਸੈਕੰਡ ਅੱਜ ਕੱਲ ਲੈਫਟੀਨੈਂਟ ਹੈ।
ਉਸ ਸਮੇਂ ਸੈਕੰਡ ਲੈਫਟੀਨੈਂਟ।
ਤਾਂ ਉਹ ਸਾਡੇ ਲਈ ਬੜੀ ਇੱਕ ਮੋਟੀਵੇਸ਼ਨ ਵਾਲੀ ਗੱਲ ਸੀ ਤੇ ਅਸੀਂ ਜੀ ਐਨਸੀਸੀ ਜੁਆਇਨ ਕਰ ਲਈ। ਐਨਸੀਸੀ ਜੁਆਇਨ ਕਰਕੇ ਪਹਿਲਾਂ ਜਿਹੜਾ ਬੀ ਸਰਟੀਫਿਕੇਟ ਹਾਸਲ ਕੀਤਾ ਜੀ, ਤੇ ਫਿਰ ਜਦੋਂ ਨਾਲ ਹੀ ਸਾਡੀ ਗ੍ਰੈਜੂਏਸ਼ਨ ਹੋਈ, ਉਧਰੋਂ ਸਾਡਾ ਸੀ ਸਰਟੀਫਿਕੇਟ ਵੀ ਮੈਂ ਜਿਹੜਾ ਹੈਗਾ ਜੀ ਉਹ ਪੂਰਾ ਹਾਸਲ ਕਰ ਲਿਆ। ਔਰ ਇੱਥੋਂ ਤੱਕ ਕਿ ਮੈਂ ਐਨਸੀਸੀ ਦੇ ਗਰੁੱਪ ਲੈਵਲ ਤੱਕ, ਗਰੁੱਪ ਮਤਲਬ ਇੱਕ ਬਟਾਲੀਅਨ ਲੈਵਲ, ਇੱਕ ਸਾਡਾ ਗਰੁੱਪ ਲੈਵਲ ਹੋ ਗਿਆ, ਗਰੁੱਪ ਲੈਵਲ ਦੇ ਵਿੱਚ ਵੀ ਮੈਂ ਬੈਸਟ ਸ਼ੂਟਰ ਕਾਲਜ ਵੱਲੋਂ ਜਿਹੜਾ ਡਿਕਲੇਅਰ ਕੀਤਾ ਗਿਆ ਸੀ ਜੇ ਪੂਰੇ ਪੂਰੇ ਗਰੁੱਪ ਦੇ ਵਿੱਚੋਂ। ਤੇ ਇਹ ਇੱਕ ਬੜੀ ਅੱਛੀ ਗੱਲ ਰਹੀ ਜੀ।
ਚਲੋ ਬੜਾ ਬੜਾ ਅੱਛਾ ਲੱਗ ਰਿਹਾ। ਇਹਦਾ ਮਤਲਬ ਜਿਨ੍ਹਾਂ ਬੱਚਿਆਂ ਨੇ ਜਿਵੇਂ ਤੁਸੀਂ ਅਸਿਸਟੈਂਟ ਕਮਾਂਡੈਂਟ ਰਹੇ ਹੋ BSF 'ਚ, ਤੇ ਜੇ ਬੱਚਿਆਂ ਨੇ ਅੱਗੇ ਸਿਕਿਉਰਿਟੀ ਫੋਰਸਿਸ ਵਿੱਚ ਜਾਣਾ ਹੋਵੇ ਤਾਂ ਫਿਰ ਉਹ ਮਤਲਬ NCC ਜਾ ਕੇ ਸੌਖਾ ਕੰਮ ਹੋ ਜਾਂਦਾ ਉਹਨਾਂ ਨੂੰ।
ਜੀ।
ਜਿਵੇਂ ਤੁਸੀਂ ਦੱਸਿਆ ਕਿ ਡਾਇਰੈਕਟ ਜਿਹੜਾ ਉਹ ਲੈਫਟੀਨੈਂਟ ਅੱਜ ਕੱਲ੍ਹ ਭਰਤੀ ਹੋ ਜਾਂਦਾ। BSF 'ਚ ਵੀ ਐਵੇਂ ਇਹਨੂੰ ਪਹਿਲ ਦਿੱਤੀ ਜਾਂਦੀ ਹੈ ਕਿ ਨਹੀਂ ਜੀ?
ਬਲਵਿੰਦਰ ਜੀ, ਇਸ ਤਰ੍ਹਾਂ ਹੈ ਕਿ ਜੇ ਤਾਂ ਤੁਸੀਂ ਜਿਹੜੇ ਐਨਸੀਓ ਰੈਂਕਸ ਹੈਗੇ, ਮਤਲਬ ਸਿਪਾਹੀ ਭਰਤੀ ਹੋਣਾ ਜਾਂ ਡਾਇਰੈਕਟ ਹਵਲਦਾਰ ਭਰਤੀ ਹੋਣਾ ਜਾਂ ਹੋਰ ਕੋਈ ਸਪੈਸ਼ਲਾਈਜ਼ਡ ਕੇਡਰ ਹੈਗਾ, ਉਹਨਾਂ ਵਾਸਤੇ ਤਾਂ ਪਲੱਸ 2 ਲੈਵਲ ਦੀ ਐਂਟਰੀ ਹੈ।
ਹਾਂਜੀ ਜੀ
ਪਰ ਅਗਰ ਤੁਸੀਂ BSF ਦੇ ਵਿੱਚ ਆਫੀਸਰ ਲੈਵਲ ਵਿੱਚ ਐਂਟਰੀ ਕਰਨੀ ਹੈ ਤੇ ਤੁਹਾਨੂੰ ਗ੍ਰੈਜੂਏਸ਼ਨ ਦੇ ਨਾਲ ਨਾਲ ਅਗਰ ਤੁਸੀਂ ਐਨਸੀਸੀ ਰੱਖਦੇ ਹੋ ਤੇ ਤੁਹਾਡੇ 'ਚ ਬਹੁਤ ਸਾਰੀਆਂ ਆਫੀਸਰ ਲਾਈਕ ਕੁਆਲਿਟੀਜ਼, ਫਿਟਨੈਸ ਔਰ ਡਿਸਪਲਿਨ ਤੁਹਾਡੀ ਜ਼ਿੰਦਗੀ ਵਿੱਚ ਆਲਰੇਡੀ ਆ ਜਾਂਦਾ।
ਜੀ ਜੀ ਜੀ
ਔਰ ਐਸੇ ਕਰਕੇ ਐਨਸੀਸੀ ਦੇ ਸੀ ਸਰਟੀਫਿਕੇਟ ਨੇ ਮੈਨੂੰ ਅੱਗੇ ਜਾ ਕੇ ਬਹੁਤ ਮਦਦ ਕੀਤੀ।
ਜੀ
ਜਦੋਂ ਮੇਰੀ BSF ਦੇ ਵਿੱਚ ਫਾਈਨਲ ਇੰਟਰਵਿਊ ਸੀ ਤੇ ਮੈਂ ਇੰਨਾ ਫਿੱਟ ਸੀਗਾ ਕਿ ਮੈਂ ਦੌੜ ਵਿੱਚੋਂ ਵੀ ਫਸਟ ਆਇਆ ਔਰ ਫਸਟ ਟਾਈਮ ਇੰਟਰਵਿਊ ਦੇ ਵਿੱਚ ਮੈਂ ਕਲੀਅਰ ਹੋ ਗਿਆ ਜੀ।
ਫਸਟ ਹੋ ਗਿਆ। BSF ਜਾਣ ਤੋਂ ਪਹਿਲਾਂ ਰਤੜਾ ਸਾਹਿਬ ਤੁਸੀਂ ਜਿਵੇਂ ਆ ਤੁਹਾਡੀ ਕੁਆਲੀਫਿਕੇਸ਼ਨ ਅਸੀਂ ਦੇਖਦੇ ਹਾਂ, ਬੜੀ BEd ਵੀ ਕੀਤੀ ਤੁਸੀਂ, ਡਬਲ MA ਹੋ ਤੁਸੀਂ, ਤੇ ਫਿਰ ਤੁਸੀਂ ਟੀਚਿੰਗ ਲਾਈਨ 'ਚ ਵੀ ਰਹੇ।
ਇਹ ਦਰਅਸਲ ਇਸ ਤਰ੍ਹਾਂ ਹੈਗਾ ਜੀ, ਮੈਂ ਸਮਝਦਾ ਕਿ ਇੰਡੀਆ ਦੇ ਵਿੱਚ ਨਾ ਹਰ ਇੱਕ ਬੱਚੇ ਨੂੰ ਪਲਾਨ A ਤੇ ਪਲਾਨ B ਆਪਣੇ ਕੋਲ ਰੱਖਣਾ ਚਾਹੀਦਾ।
ਜੀ
ਮੇਰੇ ਦਿਲ ਦੇ ਵਿੱਚ ਇੱਕ ਆਰਮੀ ਆਫੀਸਰ ਬਣਨ ਦਾ ਜਿਹੜਾ ਚਾਅ ਸੀ, ਤਮੰਨਾ ਸੀ, ਲੇਕਿਨ ਉਸ ਤੋਂ ਪਹਿਲਾਂ ਮੈਂ ਸੋਚਿਆ ਕਿ ਬੰਦਾ ਬਿਜ਼ੀ ਰਵੇ ਤੇ ਉਹਦੇ ਕੋਲ ਬਹੁਤ ਸਾਰਾ ਮਟੀਰੀਅਲ ਹੋਣਾ ਚਾਹੀਦਾ ਪੜ੍ਹਨ ਲਿਖਣ ਲਈ, ਤਾਂ ਉਹਦੇ ਵਾਸਤੇ ਫਿਰ ਮੈਂ ਨਾ ਟੀਚਿੰਗ ਲਾਈਨ ਜੁਆਇਨ ਕਰ ਲਈ।
ਜੀ ਜੀ ਜੀ
ਟੀਚਿੰਗ ਲਾਈਨ ਜੁਆਇਨ ਜਦੋਂ ਮੈਂ ਕੀਤੀ ਤਾਂ ਮੈਨੂੰ ਬਹੁਤ ਜਲਦੀ ਸੈਨਿਕ ਸਕੂਲ ਕਪੂਰਥਲਾ ਵਿਖੇ ਮੇਰੀ ਜਿਹੜੀ ਹੈ ਉਹ ਜਿਹੜੀ ਸਿਲੈਕਸ਼ਨ ਹੋ ਗਈ। ਸੈਨਿਕ ਸਕੂਲ ਕਪੂਰਥਲਾ ਨੇ ਮੈਨੂੰ ਕੱਲੀ ਫਿਟਨੈਸ ਨਹੀਂ, ਮੈਨੂੰ ਕੱਲਾ ਡਿਸਪਲਿਨ ਹੀ ਨਹੀਂ, ਉੱਥੇ ਮੈਂ ਖੁਦ part time army, part time NCC ਅਫਸਰ ਵੀ ਰਿਹਾ।
ਜੀ। ਰਤੜਾ ਸਾਹਿਬ, ਤੁਸੀਂ ਸੈਨਿਕ ਸਕੂਲ ਕਪੂਰਥਲਾ 'ਚ ਪੜ੍ਹਾਉਂਦੇ ਪੜ੍ਹਾਉਂਦੇ BSF ਵਿੱਚ ਜੁਆਇਨਿੰਗ ਹੋਈ, ਕਦੋਂ ਹੋਈ ਇਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਤੇ ਕਿਸ ਰੈਂਕ 'ਚ ਹੋਈ?
ਜੀ। ਮੈਂ 1983 ਦੇ ਵਿੱਚ ਰਿਟਨ ਟੈਸਟ ਦਿੱਤਾ ਸੀ UPSC ਰਾਹੀਂ, ਔਰ ਫਿਰ 84 ਦੇ ਵਿੱਚ ਮੈਂ ਜਾ ਕੇ 1984 ਚ ਮੈਂ ਟੇਕਨਪੁਰ ਗਵਾਲੀਅਰ ਜੁਆਇਨ ਕਰ ਲਿਆ ਸੀ ਜੀ ਐਜ਼ ਅਸਿਸਟੈਂਟ ਕਮਾਂਡੈਂਟ।
ਜੀ ਜੀ।
ਸੈਨਿਕ ਸਕੂਲ ਤੋਂ ਸਿੱਧਾ ਡਾਇਰੈਕਟਲੀ ਉੱਧਰ ਚਲੀ ਗਈ।
ਡਾਇਰੈਕਟਲੀ। ਕਿਹੋ ਜਿਹੀ ਵੈਸੇ ਟ੍ਰੇਨਿੰਗ ਹੁੰਦੀ ਹੈ ਸਰ ਜੇ ਸਿਕਿਉਰਿਟੀ ਫੋਰਸਸ ਦੀ? ਸਾਡੇ ਬੱਚੇ, ਖਾਸ ਕਰਕੇ ਕਈ ਪੰਜਾਬ ਦੇ ਨੌਜਵਾਨਾਂ ਦੀ ਗੱਲ ਕਰਦਾ ਜਾਂ ਸਾਡੇ ਦੇਸ਼ ਦੇ ਜਿਹੜੇ ਨੌਜਵਾਨ ਨੇ, ਕਈ ਵਾਰੀ ਇਹ ਦੇਖਦੇ ਵੀ ਟ੍ਰੇਨਿੰਗ ਸਿਕਿਉਰਿਟੀ ਫੋਰਸਸ ਦੀ ਬੜੀ ਔਖੀ ਹੁੰਦੀ ਹੈ ਤੇ ਬੜਾ ਮੁਸ਼ਕਲ ਹੁੰਦਾ, ਇਸ ਕਰਕੇ ਡਰਦੇ ਨਹੀਂ ਕੁਝ ਲੋਕ ਜਾਂਦੇ। ਪਰ ਕਿੱਦਾਂ ਦੀ ਲਾਈਫ ਹੈ ਔਰ ਕਿੱਦਾਂ ਦੀ ਟ੍ਰੇਨਿੰਗ ਹੈ ਤੇ ਬੰਦੇ ਨੂੰ ਕੀ ਕੁਝ, ਤੁਸੀਂ ਤਾਂ ਐਨਸੀਸੀ ਵਿੱਚ ਹੀ ਤੁਹਾਨੂੰ ਬਹੁਤ ਕੁਝ ਸਿਖਾਇਆ ਜਾਂਦਾ ਹੋਣਾ ਕਿ ਡਿਸਪਲਿਨ ਕਿਹੜੀ ਚੀਜ਼ ਹੈ।
ਬਲਵਿੰਦਰ ਜੀ, ਇਸ ਤਰ੍ਹਾਂ ਹੈ ਕਿ ਜੇ ਅਗਰ ਕਿਸੇ ਵੀ ਨੌਜਵਾਨ ਨੇ ਇਹ ਸੋਚਣਾ ਹੈ ਕਿ ਮੈਂ ਸਿਕਿਉਰਿਟੀ ਫੋਰਸ ਵਿੱਚ ਜਾਣਾ, ਤੇ ਉਹਨੂੰ ਪਹਿਲਾਂ ਆਪਣਾ ਮਨ ਬਣਾਉਣਾ ਪਊਗਾ ਕਿ ਮੈਂ ਕੀ ਫਿਜ਼ੀਕਲੀ ਫਿੱਟ ਹਾਂ, ਕੀ ਮੈਂ ਉੱਥੇ ਦੀਆਂ ਜਿਹੜੀਆਂ ਵੀ ਹਾਰਡਸ਼ਿਪਸ ਹੈਗੀਆਂ ਉਹ ਮੈਂ ਝੱਲ ਸਕਦਾ। ਇਹ this not every man's cup of tea. ਜਿਹੜਾ ਬੱਚਾ ਥੋੜ੍ਹਾ ਬਹੁਤਾ ਸਪੋਰਟਸ ਵੱਲ ਦੇ ਪਾਸੇ ਧਿਆਨ ਦੇਵੇ ਔਰ ਡਿਸਪਲਿਨ ਨੂੰ ਲਾਈਕ ਕਰਦਾ ਹੋਵੇ, ਉਹ ਹੀ ਉੱਧਰ ਜਾ ਸਕਦਾ, ਦੂਸਰਾ ਬੱਚਾ ਉਧਰਲੇ ਪਾਸੇ ਨਹੀਂ ਮਤਲਬ ਜਾ ਸਕਦਾ। ਮੇਰੀ ਸੈਨਿਕ ਸਕੂਲ ਦੀ ਬੈਕਗ੍ਰਾਉਂਡ ਸੀ ਤੇ ਮੈਨੂੰ ਬਹੁਤ ਸੌਖਾ ਰਿਹਾ। ਜਿਹੜੇ ਬੱਚੇ ਦੂਸਰੇ ਨੇ ਉਹ ਵੀ ਸਪੋਰਟਸ ਵੱਲ ਧਿਆਨ ਦੇਣ ਔਰ ਅੱਛੇ ਤਰੀਕੇ ਦੇ ਨਾਲ ਜਿੱਥੇ ਜਿੱਧਰ ਵੀ ਉਹ ਜਾਣਾ ਚਾਹੁੰਦੇ ਉਹਦਾ ਪਹਿਲਾਂ ਸਿਲੇਬਸ ਹਾਸਲ ਕਰਨ। ਅੱਜ ਕੱਲ੍ਹ ਹਰ ਇੱਕ ਚੀਜ਼ ਅਵੇਲੇਬਲ ਹੈ ਗੂਗਲ ਤੇ, ਉੱਥੋਂ ਸਿਲੇਬਸ ਡਾਊਨਲੋਡ ਕਰਨ, ਉਹਦੇ ਮੁਤਾਬਕ ਫਿਰ ਆਪਣੀ ਹਾਈਟ ਦੇ ਮੁਤਾਬਕ, ਆਪਣੇ ਵਜ਼ਨ ਦੇ ਮੁਤਾਬਕ ਜੋ ਵੀ ਫਿਜ਼ੀਕਲ ਮੈਜਰਮੈਂਟ ਚਾਹੀਦੀਆਂ ਉਹ ਆਪਣੇ ਆਪ ਨੂੰ ਪਹਿਲਾਂ ਘੋਖਣ ਕਿ ਕੀ ਇਹ ਮੇਰੇ ਵਿੱਚ ਹੈ। ਫਿਰ ਅੱਜ ਕੱਲ੍ਹ ਬਹੁਤ ਸਾਰਾ ਤੁਸੀਂ ਹੋਰ ਵੀ ਗਿਆਨ ਹਾਸਲ ਕਰ ਸਕਦੇ ਹੋ, ਜਿਸ ਤਰ੍ਹਾਂ ਕਿ ਕੋਈ ਵੀ ਬੱਚਾ ਅਗਰ ਉਹ ਸਕੂਲ ਵਿੱਚ ਪੜ੍ਹਦਾ ਹੈ ਤੇ ਉੱਥੇ ਵੀ ਸਕੂਲ ਲੈਵਲ ਤੇ ਵੀ ਐਨਸੀਸੀ ਹੁੰਦੀ ਹੈ, ਉੱਥੇ ਦੇ ਪਾਰਟ ਟਾਈਮ ਆਫੀਸਰਸ ਵੀ ਤੁਹਾਨੂੰ ਗਾਈਡ ਕਰ ਸਕਦੇ ਆ।
ਹੁੰਦੀ ਹੈ, ਗਾਈਡ ਕਰ ਸਕਦੇ।
ਜੇ ਤੁਸੀਂ ਕਾਲਜ ਵਿੱਚ ਹੋ ਤੇ ਕਾਲਜ ਵਿੱਚ ਵੀ ਆਲਮੋਸਟ ਸਾਰੇ ਵੱਡੇ ਜਿਹੜੇ ਕਾਲਜ ਹੈਗੇ ਆ ਉਹਨਾਂ ਦੇ ਵਿੱਚ ਐਨਸੀਸੀ ਹੁੰਦੀ ਆ, ਉੱਥੋਂ ਵੀ ਤੁਸੀਂ ਪਤਾ ਕਰ ਸਕਦੇ ਹੋ। ਤੁਸੀਂ ਡਿਸਟ੍ਰਿਕਟ ਲੈਵਲ ਤੇ ਜਿੱਦਾਂ ਸਾਡੇ ਕਪੂਰਥਲੇ ਵਿੱਚ 21 ਪੰਜਾਬ ਬਟਾਲੀਅਨ ਹੈ, ਤਾਂ ਉੱਥੇ ਦੀ ਐਨਸੀਸੀ ਦੀ ਯੂਨਿਟ ਤੋਂ ਵੀ ਤੁਸੀਂ ਜਾ ਕੇ ਇਹਦੇ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹੋ।
ਜੀ, ਜਾਣਕਾਰੀ ਲੈ ਸਕਦੇ। ਰੱਤੜਾ ਸਾਹਿਬ, ਜਦੋਂ ਪੇਰੈਂਟਸ ਦਾ ਇੱਕ ਹੁੰਦਾ ਹੈ ਕਿ ਜਦੋਂ ਬੱਚਾ ਜੌਬ ਤੇ ਲੱਗ ਜਾਏ, ਪੜ੍ਹਾ ਲਿਖਾ ਕੇ, ਪਹਿਲਾਂ ਤੁਸੀਂ ਟੀਚਰ ਸੀ, ਫਿਰ BSF 'ਚ ਹੋ ਗਏ, ਫਿਰ ਉਹਨਾਂ ਦਾ ਦਿਲ ਕਰਦਾ ਕਿ ਹੁਣ ਬੱਚੇ ਦਾ ਨਾ ਵਿਆਹ ਕਰ ਦਈਏ, ਚਾਅ ਵੀ ਹੁੰਦਾ। ਤੇ ਤੁਹਾਡੀ ਜਿਹੜੀ ਮੈਰਿਜ ਹੈ ਉਹ ਕਿਹੜੇ ਸੰਨ 'ਚ ਹੋਈ? ਥੋੜ੍ਹਾ ਪਰਿਵਾਰਕ ਪਿਛੋਕੜ ਬਾਰੇ ਜਾਂ ਪਰਿਵਾਰ ਬਾਰੇ, ਆਪਦੀ ਫੈਮਿਲੀ ਬਾਰੇ, ਵਾਈਫ, ਬੱਚਿਆਂ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਬਲਵਿੰਦਰ ਜੀ, ਮੇਰੀ ਮੈਰਿਜ 1988 ਵਿੱਚ ਹੋਈ ਤੇ ਤਦ ਤੱਕ ਮੈਂ ਆਪਣੇ ਤੌਰ ਤੇ ਆਰਥਿਕ ਤੌਰ ਤੇ ਬਹੁਤ ਵਧੀਆ ਤਰੀਕੇ ਨਾਲ ਸੈਟਲ ਹੋ ਗਿਆ ਸੀਗਾ।
ਜੀ। ਜੀ।
ਤੇ ਮੈਂ ਕੁਛ ਕਿਸੇ ਕਾਰਨ ਕਰਕੇ ਮੈਂ BSF ਤੋਂ ਜਲਦੀ ਆ ਗਿਆ, ਮੈਂ VRS ਲੈ ਲਈ ਉੱਧਰੋਂ ਜਲਦੀ ਆ ਕੇ, ਤੇ ਮੈਂ ਫਿਰ ਦੁਬਾਰਾ Life Insurance Corporation of India ਦੇ ਵਿੱਚ ਡਾਇਰੈਕਟ ਪ੍ਰੋਬੇਸ਼ਨਰੀ ਅਫਸਰ ਭਰਤੀ ਹੋ ਗਿਆ ਸੀ।
ਜੀ ਜੀ, ਭਰਤੀ ਹੋ ਗਿਆ ਜੀ।
ਤੇ ਫਿਰ ਅੱਗੇ ਲਾਈਫ ਚੱਲਦੀ ਗਈ, ਬੱਚੇ ਹੋਏ, ਮੇਰਾ ਬੇਟਾ ਵੱਡਾ ਹੈ, ਉਹਨੇ BSc medical ਕੀਤੀ ਹੈ ਫੋਰੈਂਸਿਕ ਸਾਇੰਸ ਵਿੱਚ।
ਜੀ। ਜੀ ਜੀ
ਬੇਟੀ ਮੇਰੀ BDS doctor ਹੈਗੀ ਹੈ, ਉਹ ਅੱਜ ਕੱਲ੍ਹ ਕੈਨੇਡਾ ਵਿੱਚ ਵੀ ਆਪਣੀ ਡੈਂਟਲ ਦੀ ਪ੍ਰੈਕਟਿਸ ਕਰ ਰਹੀ ਹੈਗੀ ਹੈ। ਤੇ ਦੋਨੇ ਬੱਚੇ ਉੱਥੇ ਦੇ ਸਿਟੀਜ਼ਨ।
ਜੀ
ਅਸੀਂ ਆਉਂਦੇ ਜਾਂਦੇ ਰਹਿੰਦੇ ਹਾਂ ਔਰ ਮੈਨੂੰ ਥੋੜ੍ਹੀ ਟਰੈਵਲ ਕਰਨ ਦਾ ਹੈਗਾ ਸ਼ੌਕ ਹੈਗਾ।
ਜੀ ਜੀ
ਜਦੋਂ ਮੈਂ ਇੰਡੀਆ 'ਚ ਹੋਵਾਂ ਤਾਂ ਮੈਂ ਹਮੇਸ਼ਾ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਮੋਟੀਵੇਟ ਕਰਦਾ, ਉਹਨਾਂ ਨੂੰ ਕੈਰੀਅਰ ਕਾਉਂਸਲਿੰਗ ਦੇ ਬਾਰੇ ਦੱਸਦਾ।
ਜੀ
ਖਾਸ ਤੌਰ 'ਤੇ ਮੈਂ ਉਹਨਾਂ ਨੂੰ ਸਿਕਿਉਰਿਟੀ ਫੋਰਸਿਸ ਬਾਰੇ ਵੀ ਜ਼ਰੂਰ ਗੱਲ ਕਰਦਾ ਕਿ ਇਹ ਤੁਹਾਨੂੰ ਲਾਈਫ ਟਾਈਮ ਲਈ ਜਿਹੜਾ ਹੈਗਾ ਇਹ ਤਿਆਰ ਕਰ ਦਿੰਦੀ ਹੈ।
ਜੀ।
ਇੱਕ ਵਾਰੀ ਜਿਹੜਾ ਬੰਦਾ ਸੋਲਜਰ ਬਣ ਗਿਆ, ਉਹ ਜ਼ਿੰਦਗੀ ਭਰ ਲਈ ਸੋਲਜਰ ਰਹਿੰਦਾ ਜੀ।
ਮੈਂ ਉਹੀ ਦੇਖਦਾ ਕਿ ਦੇਖੋ, ਤੁਸੀਂ ਅੱਜ ਰਿਟਾਇਰਮੈਂਟ ਤੋਂ ਬਾਅਦ ਬਹੁਤ ਅੱਛੀ ਤੁਹਾਡੀ ਸਿਹਤ ਹੈ, ਪਰਮਾਤਮਾ ਕਰੇ ਇਸੇ ਤਰ੍ਹਾਂ ਤੁਸੀਂ ਜ਼ਿੰਦਗੀ 'ਚ ਤੁਹਾਡੀ ਸਿਹਤ ਠੀਕ ਠਾਕ ਰਵੇ। ਇਹ ਸਿਕਿਉਰਿਟੀ ਫੋਰਸਿਸ ਜਾਂ ਇੱਕ ਫੌਜੀ ਹੋਣ ਦੇ ਨਾਤੇ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖਦੇ ਹੋ, ਡਿਸਿਪਲਿਨ 'ਚ ਰਹਿੰਦੇ ਹੋ ਕਿ ਰਿਟਾਇਰ ਹੋਣ ਤੋਂ ਬਾਅਦ ਵੀ ਇੱਕ ਯੰਗ ਤੁਸੀਂ ਦਿਖਦੇ ਹੋ?
ਬਲਿੰਦਰ ਜੀ, ਤੁਸੀਂ ਬਿਲਕੁਲ ਨਾ ਇੱਕਦਮ ਸਹੀ ਗੱਲ ਕੀਤੀ ਕਿ ਇੱਕ ਪਹਿਲੀ ਤਾਂ ਗੱਲ ਕਿ ਕੋਈ ਵੀ ਬੰਦਾ ਆਪਣੇ ਆਪ ਨੂੰ ਇਹ ਨਾ ਸਮਝੇ ਕਿ ਰਿਟਾਇਰਮੈਂਟ ਲਫ਼ਜ਼ ਮੇਰੇ ਲਈ ਬਣਿਆ।
ਜੀ
ਆਦਮੀ ਨੂੰ ਸਿੰਪਲੀ ਆਪਣਾ ਪਲੇਟਫਾਰਮ ਚੇਂਜ ਕਰਨਾ ਹੁੰਦਾ। ਅਸੀਂ ਬਚਪਨ ਦੇ ਵਿੱਚ 25 ਸਾਲ ਦੀ ਏਜ ਤੱਕ ਅਸੀਂ ਪੜ੍ਹਾਈ ਕਰਦੇ ਹਾਂ, ਉਦੋਂ ਬਾਅਦ 'ਚ ਅਸੀਂ ਪ੍ਰੋਫੈਸ਼ਨਲ ਲਾਈਫ 'ਚ ਆ ਜਾਂਦੇ ਹਾਂ ਔਰ ਬਾਅਦ 'ਚ ਉਹ 60 ਸਾਲ ਦੇ ਬਾਅਦ ਜੇ ਅਸੀਂ ਜੌਬ ਕਰਦੇ ਹਾਂ ਤਾਂ ਅਸੀਂ ਉਹ ਤੋਂ ਬਾਹਰ ਹੋ ਜਾਂਦੇ ਹਾਂ।
ਜੀ।
ਲੇਕਿਨ ਕੀ 60 ਸਾਲ ਦੇ ਬਾਅਦ ਸਾਡੀ ਕੋਈ ਜ਼ਿੰਦਗੀ ਨਹੀਂ? ਲੋਕ 99 ਇਅਰਸ ਤੱਕ ਚੱਲਦੇ ਜੀ।
ਗੱਲ ਹੈ
ਖੁਸ਼ਵੰਤ ਸਿੰਘ ਜੀ ਲਗਭਗ 100 ਸਾਲ ਪੂਰੇ ਕਰਕੇ ਗਏ।
100 ਸਾਲ
ਸਾਡੇ ਜਿਹੜੇ ਪ੍ਰੋਫੈਸਰ ਸੀ ਇੱਕ, ਉਹਨਾਂ ਦੇ ਪਿੱਛੇ ਜੇ ਉਹਨਾਂ ਦੀ ਡੈਥ ਹੋਈ, ਉਹਨਾਂ ਨੇ ਆਪਣਾ 100ਵਾਂ ਬਰਥਡੇ ਪਰਿਵਾਰ ਨਾਲ ਮਨਾ ਕੇ ਅਗਲੇ ਦਿਨ ਫਿਰ ਉਹਨਾਂ ਦੀ ਡੈਥ ਹੋਈ।
ਡੈਥ
ਤੇ ਫਿਰ ਸਾਡੀ ਪਲੈਨਿੰਗ 60 ਸਾਲ ਤੋਂ ਬਾਅਦ ਵੀ ਤਾਂ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ,
ਉਹਦੇ ਲਈ ਵੀ ਤੁਹਾਡੀ ਲਾਈਫ ਦੇ ਵਿੱਚ ਲਾਈਫ ਰਹਿਣੀ ਚਾਹੀਦੀ ਹੈ, ਯਾਨੀ ਕਿ ਜਿੰਦਾ ਦਿਲੀ ਰਹਿਣੀ ਚਾਹੀਦੀ ਹੈਗੀ ਹੈ, ਤੇ ਤਾਂ ਹੀ ਤੁਸੀਂ ਬਿਹਤਰ ਤਰੀਕੇ ਦੇ ਨਾਲ ਵਿਦਆਊਟ ਐਨੀ ਲਾਇਬਿਲਟੀ ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਸਕਦੇ ਹੋ।
ਬਿਲਕੁਲ।
ਜੇ ਤੁਸੀਂ ਖੁਦ ਹੀ ਸੁਸਤ ਰਹੇ ਤੇ ਫਿਰ ਤੁਸੀਂ ਤੁਹਾਡੀ ਜਿਹੜੀ ਗਿਰਾਵਟ ਹੈ ਉਹ ਜ਼ਿਆਦਾ ਆ ਜਾਂਦੀ ਹੈ ਔਰ ਜਿਹੜੀ ਸਿਕਿਉਰਿਟੀ ਫੋਰਸਿਸ ਦੀ ਫਿਟਨੈਸ ਹੈ ਉਹ ਤੁਹਾਨੂੰ ਕਦੇ ਵੀ ਬੁੱਢਾ ਨਹੀਂ ਹੋਣ ਦਿੰਦੀ।
ਨਹੀਂ, ਰੂਟੀਨ ਫਿਰ ਤੁਸੀਂ ਉਹੀ ਰੱਖਿਆ ਜੀ ਕਿ ਪਹਿਲਾਂ ਵਾਲਾ, ਹੁਣ ਵੀ ਸੈਰ ਕਰਦੇ ਹੋ ਕਿ ਖਾਣ ਪੀਣ ਦਾ ਇਦਾਂ ਦਾ ਹੈ?
ਨਹੀਂ, ਪਹਿਲਾਂ ਨਾਲੋਂ ਕੁਝ ਫਰਕ ਪੈਂਦਾ ਹੈਗਾ ਜਿੱਦਾਂ ਜਿੱਦਾਂ ਏਜ ਵੱਧਦੀ ਹੈ, ਲੇਕਿਨ ਖਾਣ ਪੀਣ ਦੇ ਬਾਰੇ ਚ ਬਹੁਤ ਪਾਰਟਿਕੂਲਰ ਮੈਂ ਹੈਗਾ ਆ।
ਜੀ
ਆਪਣੀ ਵਾਈਫ ਨੂੰ ਵੀ ਮੈਂ ਕਹਿੰਦਾ ਕਿ ਘਰ ਦੇ ਵਿੱਚ ਖਾਣਾ ਜਿਹੜਾ ਉਹ ਬਹੁਤ ਹੀ ਤੰਦਰੁਸਤ ਖਾਣਾ ਬਣਨਾ ਚਾਹੀਦਾ ਹੈਗਾ, ਜਿਹੜਾ ਸਾਨੂੰ ਸਿਹਤ ਬਖਸ਼ੇ।
ਜੀ ਜੀ।
ਮੈਨੂੰ ਨਹੀਂ ਯਾਦ ਕਿ ਕਿੰਨੇ ਸਾਲਾਂ ਤੋਂ ਕਦੇ ਬੁਖਾਰ ਨਹੀਂ ਚੜਿਆ, ਕਦੇ ਗਲਾ ਨਹੀਂ ਖਰਾਬ ਹੋਇਆ।
ਇਹ ਦੇਖੋ, ਇਹ ਤੁਹਾਡੀ ਟ੍ਰੇਨਿੰਗ ਦੀ, ਮੈਨੂੰ ਤਾਂ ਲੱਗਦਾ ਕਿ ਤੁਹਾਡੀ ਟ੍ਰੇਨਿੰਗ ਦੀ ਵਜ੍ਹਾ ਕਰਕੇ ਤੁਸੀਂ।
ਹਾਂ, ਤੇ ਬਾਕੀ ਰੋਜ਼ਾਨਾ ਸੈਰ ਮਸਟ ਹੈ ਵੀ ਤੁਸੀਂ ਆਪਣੇ ਸਰੀਰ ਨੂੰ ਵੀ ਪੂਰਾ ਮੌਕਾ ਦਿਓ ਕਿ ਉਹਦੀ ਜਿਹੜੀ ਖੁਰਾਕ ਹੈ ਉਹ ਵੀ ਤੁਸੀਂ ਪੂਰੀ।
ਜੀ ਜੀ
ਫਿਰ ਮੇਰੀ ਜਿਹੜੀ ਇੱਕ ਮਾਨਸਿਕ ਖੁਰਾਕ ਹੈ ਉਹ ਹੈ ਕਿ ਮੇਰੇ ਸ਼ੌਕ ਹੈਗੇ ਆ ਕਵਿਤਾ ਲਿਖਣ ਦੇ।
ਜੀ ਜੀ ਜੀ।
ਮੈਂ ਕਦੇ ਕਦੇ ਗੁਣਗੁਣਾ ਵੀ ਲੈਂਦਾ ਤੇ ਖੁਸ਼ ਰਹੀਦਾ ਜੀ।
ਮੈਂ ਉੱਥੇ ਆ ਰਿਹਾ ਸੀ ਵੀ ਕਈ ਵਾਰੀ ਨਾ ਜਿਹੜੇ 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 ਬੰਦੇ ਦੇ ਸ਼ੌਕ ਹੁੰਦੇ ਆ ਨਾ, ਉਹ ਬੰਦੇ ਨੂੰ ਬੜਾ ਤਰੋ ਤਾਜ਼ਾ ਰੱਖਦੇ ਆ ਵੀ ਜ਼ਿੰਦਗੀ 'ਚ ਤੁਸੀਂ ਇਹੋ ਜਿਹੀ ਸਿਕਿਉਰਿਟੀ ਫੋਰਸ ਵਿੱਚ ਵੀ ਰਹੇ ਹੋ, ਫਿਰ ਤੁਸੀਂ ਇੱਥੇ ਵੀ ਜੌਬ ਕੀਤੀ, ਹੁਣ ਤੁਸੀਂ ਸ਼ੌਕ ਕੀ ਰੱਖਦੇ ਆ, ਉਹਦੇ ਬਾਰੇ ਵੀ ਥੋੜ੍ਹਾ ਦੱਸੋ।
ਹਾਂ ਬਲਵਿੰਦਰ ਜੀ, ਆਪਾਂ ਨਾ ਗੱਲ ਉੱਥੋਂ ਹੀ ਮੈਂ ਮਤਲਬ ਨਾ ਕਰੂੰਗਾ ਕਿ ਸਿਕਿਉਰਿਟੀ ਫੋਰਸ ਦੇ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਮੌਤ ਦਾ ਡਰ ਸਰੀਰ ਚੋਂ ਕੱਢਣਾ ਪੈਂਦਾ।
ਜੀ।
ਮੈਂ ਲਾਈਫ ਇੰਸ਼ੋਰੈਂਸ ਦੇ ਵਿੱਚ ਰਿਹਾ ਤੇ ਉੱਥੇ ਵੀ ਮੈਂ ਆਪਣੇ ਡਿਵੈਲਪਮੈਂਟ ਅਫਸਰਾਂ ਨੂੰ ਤੇ ਬਾਕੀ ਜਿਹੜੇ ਜੂਨੀਅਰ ਅਫਸਰ ਸੀ, ਮੈਂ ਉਹਨਾਂ ਨੂੰ ਇਹੀ ਕਹਿੰਦਾ ਸੀਗਾ ਕਿ ਤੁਸੀਂ ਜਦੋਂ ਲੋਕਾਂ ਨੂੰ ਸਮਝਾਉਣਾ ਤਾਂ ਤੁਸੀਂ ਇਹੀ ਕਹਿਣਾ ਨਾ ਵੀ ਜੇ ਤੁਹਾਡੀ ਲਾਈਫ 'ਚ ਕੁਝ ਘਟਨਾ ਵਾਪਰ ਜਾਏ ਤੇ ਅਸੀਂ ਤੁਹਾਡੀ ਕੇਅਰ ਕਰਾਂਗੇ।
ਜੀ
ਤਾਂ ਇਸ ਕਰਕੇ ਲਾਈਫ ਦੇ ਵਿੱਚੋਂ ਮੌਤ ਦਾ ਡਰ ਤੇ ਤੁਸੀਂ ਕੱਢ ਦਿਓ ਬਸ।
ਜੀ।
ਤੇ ਉਹ ਇਸ ਕਰਕੇ ਮੈਂ ਕਵਿਤਾ ਲਿਖ ਲੈਂਦਾ ਹੈਗਾ।
ਜੀ, ਤੇ ਜ਼ਰੂਰ ਸਾਡੇ ਦਰਸ਼ਕਾਂ ਨੂੰ ਆਪਣੀ ਕਵਿਤਾ ਦੀਆਂ ਦੋ ਚਾਰ ਲਾਈਨਾਂ ਜਾਂ ਕੋਈ ਗਾਣਾ ਜ਼ਰੂਰ ਸੁਣਾਓ।
ਤੇ ਮੈਂ ਜੀ। ਮੈਂ ਮੈਂ ਕਰਦੇ ਬੰਦੇ ਕੱਲੇ ਮਰ ਜਾਣਾ, ਸਭ ਦਾ ਹੋ ਕੇ ਭਵ ਸਾਗਰ ਨੂੰ ਤਰ ਜਾਣਾ। ਉਹ ਖੋਲ ਕਪਾਟ ਜੇ ਰੱਖੇ ਮਨ ਦੇ ਵਿਹੜੇ ਦੇ, ਫੁੱਲਾਂ ਵਰਗੇ ਯਾਰਾਂ ਆਪੇ ਵੜ ਜਾਣਾ।
ਕਿਆ ਬਾਤ, ਕਿਆ ਬਾਤ।
ਧੰਨਵਾਦ ਤੇ ਮਾਫ ਕਰੋ ਦਾ ਪਾਠ ਪੜੋ, ਮੂਰਖ ਨੂੰ ਸਮਝਾਉਣਾ ਪੱਥਰੀਂ ਟਕਰਾਣਾ। ਇਸ ਸਰੀਰ ਦੇ ਮਰਨੇ ਤੋਂ ਵੀ ਬਦਤਰ ਹੈ। ਇਹ ਬਹੁਤ ਅੱਛੀ ਲਾਈਨ ਹੈ ਜੀ।
ਜੀ।
ਇਸ ਸਰੀਰ ਦੇ ਮਰਨੇ ਤੋਂ ਵੀ ਬਦਤਰ ਹੈ, ਬੰਦੇ ਚੋਂ ਬੰਦਿਆਈ ਦਾ ਹੀ ਮਰ ਜਾਣਾ।
ਮਰ ਜਾਣਾ, ਬਿਲਕੁਲ।
ਸਦੀਆਂ ਤੋਂ ਗੁਰੂਆਂ ਸਮਝਾਇਆ ਰਤੜੇ ਨੂੰ, ਸਦੀਆਂ ਤੋਂ ਗੁਰੂਆਂ ਸਮਝਾਇਆ ਰਤੜੇ ਨੂੰ, ਨਹੀਂ ਛੱਡਿਆ ਹਉਮੈ ਹੰਕਾਰ ਤੇ ਲਲਚਾਣਾ, ਨਹੀਂ ਛੱਡਿਆ ਹਉਮੈ ਹੰਕਾਰ ਤੇ ਲਲਚਾਣਾ।
ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ ਹੈ ਜੀ।
ਤੋ ਇਹ ਹੈ ਜੀ, ਇਸ ਤਰ੍ਹਾਂ ਦੇ ਵਿਚਾਰ ਲਿਖਦੇ ਰਹੀਦਾ, ਪੋਜ਼ਿਟਿਵ ਵਿਚਾਰ ਇੱਦਾਂ ਦੇ।
ਬਹੁਤ ਅੱਛਾ ਰਤੜਾ ਸਾਹਿਬ, ਇਹ ਇੰਨਾ ਵਧੀਆ ਤੁਸੀਂ ਲਿਖਿਆ, ਵਾਕਈ ਜ਼ਿੰਦਗੀ ਤੇ ਇੱਕ ਪੂਰਾ ਢੁਕਦਾ ਹੈ। ਔਰ ਕੀ ਇਹ ਤੁਹਾਡੀ ਆਪਣੀ ਕਿਤਾਬ ਹੈ ਜਿਹਦੇ ਵਿੱਚੋਂ ਤੁਸੀਂ ਸੁਣਾ?
ਹਾਂਜੀ ਬਲਵਿੰਦਰ ਜੀ, ਇਹ ਮੇਰੀ ਕਿਤਾਬ ਹੈਗੀ, ਸਭ ਤੋਂ ਪਹਿਲੀ ਕਿਤਾਬ ਹੈਗੀ ਮੇਰੀ ਜਾਗਦੀ ਜ਼ਮੀਰ, ਤੇ ਮੇਰੀ ਦੂਸਰੀ ਕਿਤਾਬ ਵੀ ਇੱਕ ਤਿਆਰ ਹੀ ਹੈ ਲਗਭਗ, ਉਹਦੀ PDF ਤਿਆਰ ਹੈ ਤੇ ਬਹੁਤ ਜਲਦੀ।
ਜੀ। ਤੇ ਪਿਆਰੇ ਦਰਸ਼ਕੋ ਦੇਖੋ, ਜਿੱਥੇ ਇੱਕ ਫੌਜੀ ਅਫਸਰ ਦੇਸ਼ ਦੀ ਸੇਵਾ ਕਰਦੇ ਆ, ਉੱਥੇ ਕਿਤਾਬਾਂ ਲਿਖਣ ਦਾ ਸ਼ੌਕ ਵੀ ਰੱਖਦੇ ਆ। ਬਹੁਤ ਚੰਗੀ ਗੱਲ ਹੈ ਰਤੜਾ ਸਾਹਿਬ, ਜਾਗਦੀ ਜ਼ਮੀਰ ਤੁਸੀਂ ਕਿਤਾਬ ਲਿਖੀ ਹੈ, ਬੜਾ ਚੰਗਾ ਲੱਗ ਰਿਹਾ ਕਿ ਤੁਸੀਂ ਇਸ ਪਾਸੇ ਵੀ ਆਪਣੇ ਆਪ ਨੂੰ ਤੁਸੀਂ ਬਿਜ਼ੀ ਰੱਖਦੇ ਹੋ।
ਮਿਹਰਬਾਨੀ ਜੀ, ਮਿਹਰਬਾਨੀ। ਬਲਵਿੰਦਰ ਜੀ, ਇਸ ਤੋਂ ਇਲਾਵਾ ਜਿਸ ਤਰ੍ਹਾਂ ਆਪਾਂ ਤੁਸੀਂ ਹੁਣੇ ਗੱਲ ਕੀਤੀ ਸੀ ਵੀ ਤੁਸੀਂ ਰਿਟਾਇਰਮੈਂਟ ਦੇ ਬਾਅਦ ਤੁਸੀਂ ਕੀ ਕਰਦੇ ਹੋ, ਹਰ ਜਿਹੜਾ ਪੜ੍ਹਿਆ ਲਿਖਿਆ ਬੰਦਾ ਹੈ ਉਹਨੂੰ ਆਪਣੀ ਇਸ ਧਰਤੀ ਨੂੰ, ਇਸ ਸਮਾਜ ਨੂੰ ਰੀਪੇ ਕਰਨਾ ਚਾਹੀਦਾ ਜੋ ਵੀ ਉਹਦੇ ਵਿੱਚ ਟੈਲੈਂਟ ਹੈ।
ਜੀ
ਫਾਰ ਐਗਜ਼ਾਮਪਲ, ਜੇ ਮੈਂ ਅਗਰ ਟੀਚਿੰਗ ਲਾਈਨ ਦਾ, ਮੇਰੇ ਕੋਲ ਅੱਛੀ ਵਿੱਦਿਆ ਹੈਗੀ ਆ, ਮੈਂ ਸਕੂਲਾਂ ਦੇ ਵਿੱਚ, ਕਾਲਜਾਂ ਵਿੱਚ ਫ੍ਰੀ ਵਿੱਚ ਜਾ ਕੇ ਬੱਚਿਆਂ ਨੂੰ ਮੋਟੀਵੇਟ ਕਰਾਂ, ਸਮਾਜ ਨੂੰ ਮੋਟੀਵੇਟ ਕਰਾਂ।
ਜੀ।
ਜੇ ਇਸ ਮੁਹੱਲੇ ਵਿੱਚ ਤੁਸੀਂ ਰਹਿੰਦੇ ਹੋ, ਤੁਸੀਂ ਉੱਥੇ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਓ, ਉੱਥੇ ਦੇ ਪ੍ਰਦੂਸ਼ਣ ਨੂੰ ਦੂਰ ਕਰੋ, ਲੋਕਾਂ ਨੂੰ ਦੱਸੋ ਕਿ ਜ਼ਿੰਦਗੀ ਜੀਣ ਦੇ ਸਹੀ ਤਰੀਕੇ ਕੀ ਹੈਗੇ।
ਜੀ ਜੀ
ਇਹ ਨਹੀਂ ਕਿ ਸਾਰਾ ਕੁਝ ਤੁਹਾਡੇ ਕੋਲ ਬਹੁਤ ਪੈਸਾ ਹੋਏ ਤੁਸੀਂ ਤਾਂ ਹੀ ਕਰ ਸਕਦੇ ਹੋ।
ਜੀ ਜੀ
ਪੈਸਾ ਇੱਕ ਵੱਖਰੀ ਚੀਜ਼ ਹੈਗੀ ਹੈ, ਲੇਕਿਨ ਅਗਰ ਤੁਸੀਂ ਆਪਣੇ ਆਸੇ-ਪਾਸੇ ਸਮਾਜ, ਗਲੀ ਮੁਹੱਲੇ, ਅਗਰ ਤੁਸੀਂ ਉਹਨੂੰ ਬਾਈ ਦੇ ਬਿਹਤਰ ਬਣਾਓ, ਉਹ ਤੁਹਾਡਾ ਇੱਥੇ ਹੀ ਸਵਰਗ ਜਿਹੜਾ ਸਿਰਜਿਆ ਜਾ ਸਕਦਾ ਹੈ।
ਜੀ। ਰਤੜਾ ਸਾਹਿਬ, ਆਪਾਂ ਕਿਉਂਕਿ ਪੰਜਾਬ ਨਾਲ ਸੰਬੰਧਿਤ ਹਾਂ, ਤੁਸੀਂ ਅਸਿਸਟੈਂਟ ਕਮਾਂਡੈਂਟ ਰਹੇ ਹੋ BSF 'ਚ, ਸਮਾਜ 'ਚ ਆਣ ਕੇ ਉਦੋਂ ਬਾਅਦ ਵੀ ਤੁਸੀਂ ਸੇਵਾ ਕੀਤੀ ਹੈ। ਪਹਿਲਾਂ ਜਿੰਨਾ ਹਿੱਸਾ ਸਿਕਿਉਰਿਟੀ ਫੋਰਸਸ ਵਿੱਚ ਜਾਂ ਡਿਫੈਂਸ ਫੋਰਸਸ ਵਿੱਚ ਸੀਗਾ ਪੰਜਾਬ ਦੇ ਯੂਥ ਦਾ, ਨੌਜਵਾਨਾਂ ਦਾ, ਉਹ ਹੁਣ ਘਟਦਾ ਨਜ਼ਰ ਆ ਰਿਹਾ। ਪੰਜਾਬ ਦੇ ਨੌਜਵਾਨ ਦੇਸ਼ ਸੇਵਾ ਵੱਲ ਕਿਉਂ ਨਹੀਂ ਜਾ ਰਹੇ? ਕੀ ਕਮੀ?
ਬਲਵਿੰਦਰ ਜੀ, ਦਰਅਸਲ ਗੱਲ ਇਹ ਹੈ ਕਿ ਨੌਜਵਾਨਾਂ ਨੂੰ ਜਿਹੜੀ ਪ੍ਰਵਾਸ ਦੀ ਨਾ, ਬਾਹਰ ਜਾਣ ਦੀ ਜਿਹੜੀ ਇੱਕ ਹੋੜ ਹੈ, ਇਹਨੇ ਸਾਡੇ ਲੋਕਲ ਇੰਡਸਟਰੀ ਨੂੰ ਤੇ ਲੋਕਲ ਸਾਡੀਆਂ ਸਿਕਿਉਰਿਟੀ ਫੋਰਸਸ ਨੂੰ ਚੰਗੇ ਅਫਸਰਾਂ ਦੀ ਘਾਟ ਪੈਦਾ ਕੀਤੀ।
ਜੀ। ਜੀ।
ਕਿਉਂ? ਕਿਉਂਕਿ ਇਹ ਜਿਹੜਾ ਜੇ ਸਿਕਿਉਰਿਟੀ ਫੋਰਸਸ ਵੱਲ ਦੇ ਪਾਸੇ ਜਾਣ ਦੇ ਨਾਲ ਤੁਹਾਨੂੰ ਪਹਿਲਾਂ ਕਾਫੀ ਮਿਹਨਤ ਕਰਨੀ ਪੈਂਦੀ ਹੈ ਸਰੀਰਕ ਤੌਰ ਤੇ ਵੀ।
ਜੀ
ਦੂਸਰਾ ਇਹ ਕਿ ਮੈਕਨਾਈਜ਼ਡ ਕੰਮ ਹੋਣ ਦਾ ਕਰਕੇ ਪਹਿਲੇ ਨਾਲੋਂ ਕੁਝ ਪੋਸਟਾਂ ਵੀ ਆਰਮੀ ਦੇ ਵਿੱਚ ਕੁਝ ਘੱਟ ਹੋਈਆਂ ਤੇ ਬੱਚਿਆਂ ਨੂੰ ਜਿਹੜਾ ਪੈਸੇ ਦਾ ਮੋਹ ਹੈਗਾ ਉਹ ਵੀ ਫੋਰਨ ਵੱਲ ਦੇ ਪਾਸੇ ਜ਼ਿਆਦਾ ਖਿੱਚ ਕੇ ਲੈ ਕੇ ਜਾ ਰਿਹਾ।
ਜੀ।
ਪਰ ਹੁਣ ਜਿਸ ਤਰ੍ਹਾਂ ਕਿ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਐਂਟੀ ਮਾਈਗ੍ਰੇਸ਼ਨ ਮੂਵਮੈਂਟ ਚੱਲ ਰਹੀਆਂ, ਮੈਨੂੰ ਲੱਗਦਾ ਕਿ ਦੁਬਾਰਾ ਬੱਚੇ ਫੇਰ ਆਪਣੇ ਆਪ ਨੂੰ police, paramilitary forces, defence forces ਉਹਦੇ ਵੱਲ ਦੇ ਪਾਸੇ ਜਿਹੜੇ ਜਿੰਨੇ ਵੀ ਐਵੇਨਿਊਜ਼ ਹੈਗੇ ਆ ਉਹਨਾਂ ਨੂੰ ਐਕਸਪਲੋਰ ਕਰਨਗੇ ਤੇ ਉਹ ਦੁਬਾਰਾ ਆਪਣੇ ਦੇਸ਼ ਸੇਵਾ ਦੇ ਵਿੱਚ ਸਮਰਪਿਤ ਹੋਣਗੇ ਜੀ।
ਜਿਵੇਂ ਪ੍ਰਵਾਸ ਦੀ ਗੱਲ ਤੁਸੀਂ ਕੀਤੀ ਹੈ ਵੀ ਪ੍ਰਵਾਸ ਦੀ ਵਜ੍ਹਾ ਦੇ ਕਾਰਨ ਸਾਡੇ ਬੱਚਿਆਂ 'ਚ ਜਿਹੜੀ ਮਿਹਨਤ ਕਰਨ ਦਾ ਜਜ਼ਬਾ ਵੀ ਘਟਿਆ।
ਬਲਵਿੰਦਰ ਜੀ, ਮੈਂ ਬਹੁਤ ਸਾਰੇ ਮੁਲਕਾਂ ਵਿੱਚ ਘੁੰਮ ਕੇ ਆਇਆ।
ਜੀ
ਇਹ ਨਹੀਂ ਕਿ ਜਿੱਥੇ ਮੇਰੇ ਬੱਚੇ ਮੈਂ ਉੱਥੇ ਜਾਣਾ, ਮੈਂ ਇੰਗਲੈਂਡ ਵੀ ਗਿਆ, ਮੈਂ ਕੁਵੈਤ ਵੀ ਗਿਆ, ਮੈਂ ਦੁਬਈ ਵੀ ਗਿਆ, ਸਾਰੇ ਉੱਥੇ ਮੈਂ ਦੇਖਿਆ ਕਿ ਉੱਥੇ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਆ ਕਿ ਤੁਹਾਡੇ ਵਿੱਚ ਡਿਸਿਪਲਿਨ ਹੋਣਾ ਚਾਹੀਦਾ।
ਜੀ ਜੀ
ਉੱਥੇ ਸਕੂਲਾਂ ਦੇ ਵਿੱਚ ਹੀ ਜਿਹੜਾ ਹੈਗਾ ਬੱਚਿਆਂ ਨੂੰ ਮਿਲਟਰੀ ਐਜੂਕੇਸ਼ਨ ਦੇ ਬਾਰੇ ਗਿਆਨ ਦਿੱਤਾ ਜਾਂਦਾ।
ਜੀ
ਤੁਸੀਂ ਸਿਵਲ ਵਿੱਚ ਕੰਮ ਕਰਦੇ ਹੋ, ਤੁਸੀਂ ਕੁਝ ਸਮੇਂ ਲਈ ਮਿਲਟਰੀ ਦੀ ਸੇਵਾ ਨੂੰ ਆਪਟ ਕਰ ਸਕਦੇ ਹੋ।
ਜੀ।
ਹਰ ਇੱਕ ਦੇਸ਼ ਜਿਹੜਾ ਉਹ ਚਾਹੁੰਦਾ ਕਿ ਮੇਰਾ ਜਿਹੜਾ ਯੂਥ ਹੈ, ਉਹਦੇ ਕੋਲ ਕਿਸ ਲੋੜ ਪੈਣ ਤੇ ਮਿਲਟਰੀ ਦੀਆਂ ਜਿਹੜੀਆਂ ਸਕਿੱਲਸ ਹੈ, ਉਹਨਾਂ ਕੋਲ ਹੋਣ ਤੇ ਲੋੜ ਪੈਣ ਤੇ ਅਸੀਂ ਉਹਨਾਂ ਨੂੰ ਵੀ ਐਜ਼ ਏ ਰਿਜ਼ਰਵ ਫੋਰਸ ਇਸਤੇਮਾਲ ਕਰੀਏ।
ਸੇਵਾਵਾਂ ਜਿਹੜੀਆਂ ਸੇਵਾਵਾਂ, ਹਾਂਜੀ ਜੀ,
ਇਸ ਤਰੀਕੇ ਦੇ ਕੰਮ ਹੀ ਸਾਡੇ ਦੇਸ਼ ਵਿੱਚ ਵੀ ਇਸ ਤਰੀਕੇ ਦੇ ਕੰਮ ਹੋਣੇ ਚਾਹੀਦੇ। ਸਾਡੇ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਕਿ ਭਾਵੇਂ ਉਹਨਾਂ ਨੇ ਸਿਵਲ ਵਿੱਚ ਨੌਕਰੀ ਕਰਨੀ, ਪਰ ਉਹਨਾਂ ਨੂੰ ਐਟਲੀਸਟ ਲੋੜ ਪੈਣ ਤੇ ਫਿਟਨੈਸ ਪਲੱਸ ਹਥਿਆਰ ਚਲਾਉਣ ਦੀ ਜਿਹੜੀ ਹੈ ਉਹਨਾਂ ਕੋਲ ਟ੍ਰੇਨਿੰਗ ਹੋਣੀ ਚਾਹੀਦੀ ਹੈ। ਇਸੇ ਕਰਕੇ ਫਿਰ ਉਹ ਆਫ the track ਨਹੀਂ ਜਾਣਗੇ। ਜਿਹੜੀਆਂ ਆਪਾਂ ਕਈ ਸਮੱਸਿਆਵਾਂ ਸਮਝਦੇ ਕਿ ਬੱਚੇ ਭਟਕ ਜਾਂਦੇ ਆ, ਨਸ਼ਿਆਂ ਵਿੱਚ ਚਲੇ ਜਾਂਦੇ ਆ, ਉਹ ਉਹਨਾਂ ਨੂੰ ਇਹ ਸਮੱਸਿਆਵਾਂ ਨਹੀਂ ਆਉਣਗੀਆਂ ਜੇ ਅਗਰ 2-4 ਮਹੀਨੇ ਵੀ ਉਹ ਅਗਰ ਕਿਸੇ ਫੋਰਸ ਦੇ ਵਿੱਚ ਜਾ ਕੇ ਉਹ ਆਪਣੀ ਟ੍ਰੇਨਿੰਗ ਲੈ ਲੈਣ।
ਹੂੰ ਬਿਲਕੁਲ।
ਤੋ ਇਸ ਤਰੀਕੇ ਦੇ ਕੋਈ ਪ੍ਰੋਗਰਾਮ ਉਲੀਕਣੇ ਚਾਹੀਦੇ ਹੈਗੇ ਨੇ, ਐਜੂਕੇਸ਼ਨ ਡਿਪਾਰਟਮੈਂਟ ਨੂੰ ਵੀ ਉਲੀਕਣੇ ਚਾਹੀਦੇ ਨੇ ਔਰ ਸਟੇਟ ਔਰ ਸੈਂਟਰ ਲੈਵਲ ਪੱਧਰ ਤੇ ਵੀ ਗਵਰਨਮੈਂਟ ਨੂੰ।
ਕੋਈ ਇੱਦਾਂ ਦਾ ਸਿਲੇਬਸ ਵੀ ਰਤੜਾ ਸਾਹਿਬ ਹੋ ਜਾਣਾ ਚਾਹੀਦਾ ਕਿ ਬੱਚਿਆਂ ਨੂੰ ਅਵੇਅਰ ਕਰਨ ਲਈ ਕਿ ਫੌਜ 'ਚ ਜਾਣਾ ਤੇ ਆ ਅੱਗੇ ਅੱਗੇ ਜਾ ਕੇ, ਜਿਵੇਂ ਹੁਣ ਕਿ ਜਿਹੜੇ ਚੰਗੇ ਸਕੂਲ ਹੈ ਉਹਨਾਂ 'ਚ ਬੱਚੇ ਆਈਲੈਟਸ ਬਾਹਰ ਜਾਣ ਲਈ ਝੱਟ ਹੀ ਕਰ ਜਾਂਦੇ ਆ, ਬਹੁਤ ਘੱਟ ਸਮਾਂ ਲੱਗਦਾ। ਪਿੰਡਾਂ ਵਾਲੇ ਵਿਦਿਆਰਥੀ ਆ, ਕਿਉਂਕਿ ਉਸ ਪੜ੍ਹਾਈ ਨਾਲ ਜੁੜੇ ਨਹੀਂ ਹੁੰਦੇ ਜਾਂ ਉਹ ਘੱਟ ਧਿਆਨ ਦਿੰਦੇ ਆ, ਉਹਨਾਂ ਨੂੰ ਬਹੁਤ ਸਮਾਂ ਲੱਗ ਜਾਂਦਾ, ਆਈਲੈਟਸ ਕਰਨ ਦਾ ਹੀ ਬਹੁਤ ਸਮਾਂ ਲੱਗ ਜਾਂਦਾ ਕਈ ਵਾਰੀ। ਕੀ ਇੱਦਾਂ ਦਾ ਸਿਲੇਬਸ ਹੋਣਾ ਚਾਹੀਦਾ ਕਿ ਜੇ ਬੱਚਿਆਂ ਨੇ ਫੌਜ 'ਚ ਜਾਣਾ, BSF join ਕਰਨੀ ਆ, ਤਾਂ ਇਹਨਾਂ ਗੱਲਾਂ ਵੱਲ ਧਿਆਨ ਰੱਖਣ, ਇੱਦਾਂ ਦਾ ਵੀ ਕੋਈ ਹੋਣਾ ਚਾਹੀਦਾ?
ਤੁਸੀਂ ਮੇਰਾ ਖਿਆਲ ਹੈ ਕਿ ਕਿਉਂਕਿ ਮੈਂ NCC ਦੀ ਪੂਰੀ ਫਾਰਮੇਸ਼ਨ ਨੂੰ ਜਾਣਦਾ ਹੈਗਾ ਤੇ ਵੱਡੇ ਸਕੂਲ ਜਿੰਨੇ ਵੀ ਹੈਗੇ ਨੇ ਅੱਜ ਕੱਲ੍ਹ, ਚਾਹੇ ਉਹ CBSE school ਵੀ ਹੋਣ, ਪ੍ਰਾਈਵੇਟ ਵੀ ਹੋਣ, ਉਹਨਾਂ ਨੂੰ ਵੀ ਅਲਾਊਡ ਹੈ ਕਿ ਅਗਰ ਤੁਹਾਡੇ ਕੋਲ ਸਟਰੈਂਥ 1500 ਤੋਂ ਉੱਪਰ ਹੈ ਜਾਂ ਤੁਹਾਡੇ ਕੋਲ +1 2 ਦੀਆਂ ਕਲਾਸਿਸ ਹੈਗੀਆਂ ਤੇ ਤੁਸੀਂ NCC ਦੀ ਯੂਨਿਟ ਆਪਣੇ ਸਕੂਲ ਦੇ ਵਿੱਚ ਖੁਲਵਾ ਸਕਦੇ ਹੋ।
ਜੀ ਜੀ ਜੀ
ਐਸੇ ਤਰੀਕੇ ਨਾਲ ਮੈਂ ਪੰਜਾਬ ਗਵਰਨਮੈਂਟ ਨੂੰ ਵੀ ਇਹ ਵਾਲੀ ਰਿਕੁਐਸਟ ਕਰੂੰਗਾ ਕਿ ਤੁਸੀਂ ਵੱਡੇ ਜਿਹੜੇ ਸਕੂਲ ਆ, ਤੁਸੀਂ ਕੁਝ ਸਕੂਲ ਇਕੱਠੇ ਕਰ ਲਓ, ਉਹਨਾਂ ਦੀ ਗਿਣਤੀ ਅੱਛੀ, ਇੱਕ ਤਾਂ ਉੱਥੇ ਸਟਾਫ ਵੀ ਪੂਰਾ ਹੋ ਜਾਏਗਾ, ਦੂਸਰਾ ਇਹ ਕਿ +1 2 ਦੇ ਵਿੱਚ ਸਾਰੇ ਸਾਇੰਸ ਵਾਲੇ ਵੀ, ਕਿਉਂਕਿ ਏਅਰ ਫੋਰਸ ਵਾਸਤੇ ਤੁਹਾਨੂੰ ਸਾਇੰਸ ਦੀ ਐਜੂਕੇਸ਼ਨ ਚਾਹੀਦੀ ਹੈ, ਮੈਥਮੈਟਿਕਸ, ਫਿਜ਼ਿਕਸ ਚਾਹੀਦਾ, ਤੋ ਨੇਵੀ ਵਾਸਤੇ ਵੀ ਤੁਹਾਨੂੰ ਸਾਇੰਸ ਦੀ ਐਜੂਕੇਸ਼ਨ ਚਾਹੀਦੀ।
ਜੀ ਜੀ ਹਾਂਜੀ ਜੀ ਜੀ ਜੀ
ਤੋ ਅਗਰ ਇਸ ਤਰ੍ਹਾਂ ਕੁਝ ਸਕੂਲ ਵੱਡੇ ਜਿਹੜੇ ਮਰਜ ਕਰਕੇ ਵੱਡੀ ਗਿਣਤੀ ਦੇ ਵਿੱਚ ਉੱਥੇ ਬੱਚੇ ਹੋਣ, ਸਾਰੀਆਂ ਸਟਰੀਮਸ ਹੋਣ, ਔਰ ਉੱਥੇ ਅਸੀਂ ਜਦੋਂ ਇਸ ਤਰੀਕੇ ਦਾ NCC ਦਾ ਜਿਹੜਾ ਪ੍ਰੋਗਰਾਮ ਸ਼ੁਰੂ ਕਰਾਂਗੇ ਤੇ ਉਹ ਔਰ ਇਹ ਕੰਮ ਕੰਪਲਸਰੀ ਹੋਣਾ ਚਾਹੀਦਾ।
ਜੀ।
ਇੱਕ ਹੀ ਸੈਨਿਕ ਸਕੂਲ ਇੱਕ ਸਟੇਟ ਵਿੱਚ ਹੋਣ ਦਾ ਮਤਲਬ ਨਹੀਂ ਹੈ। ਮੈਂ ਕਹਿੰਦਾ ਸਾਡੇ ਸਾਰੇ ਹੀ ਪਲੱਸ 2 ਸਕੂਲ ਜਿਹੜੇ ਉਹ ਸੈਨਿਕ ਸਕੂਲ ਵਾਂਗੂ,
ਸੈਨਿਕ ਸਕੂਲ ਵਾਂਗੂ ਉਹਨਾਂ ਦਾ ਜਿਹੜਾ ਕੰਮ ਪੜ੍ਹਾਉਣ ਦਾ ਤਰੀਕਾ ਜਿਹੜਾ ਉੱਦਾਂ ਦਾ ਹੋਣਾ ਚਾਹੀਦਾ।
ਯੈਸ, ਉੱਦਾਂ ਦਾ ਹੋਵੇ, ਔਰ ਇਹ ਕੰਪਲਸਰੀ ਹੋ ਜਾਣਾ ਚਾਹੀਦਾ ਮਿਲਟਰੀ ਐਜੂਕੇਸ਼ਨ ਕਿ ਜਿਹੜੀ ਹੈਗੀ ਆ ਬੱਚੇ ਜਦੋਂ ਉਹ ਫਿਰ ਬੱਚਿਆਂ ਦੇ ਵਿੱਚ ਜਿਹੜੇ ਜਦੋਂ ਉਹਨਾਂ ਦਾ ਬੇਸ ਪੱਕਾ ਬਣ ਜਾਂਦਾ ਹੈਗਾ, ਉਹ ਅੱਗੇ ਜਾ ਕੇ ਵੀ ਉਹ ਕਿਸੇ ਵੀ ਫੀਲਡ ਵਿੱਚ ਜਾਣਗੇ, ਉਹ ਬਿਲਕੁਲ ਉਸ ਤਰੀਕੇ।
ਬਿਲਕੁਲ, ਤਾਂ ਕਿ ਜੀ ਜੀ ਹਾਂ, ਫਿਰ ਕਿਸੇ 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 ਵੀ ਫੀਲਡ ਵਿੱਚ ਜਿਹੜਾ ਉਹ ਜਾ ਸਕਦਾ। ਹਾਂ,
ਮੈਨੂੰ ਆਪਣੀ ਸਿਕਿਉਰਿਟੀ ਫੋਰਸਸ ਦਾ LIC ਦੇ ਵਿੱਚ ਬੜਾ ਫਾਇਦਾ ਹੋਇਆ, ਮੈਂ ਉੱਥੇ ਵੀ ਅਪਰਾਈਟ ਆਪਣੀ ਰਹਿੰਦਾ ਸੀ।
ਫਾਇਦਾ ਹੋਇਆ ਆਪਣਾ। ਬਿਲਕੁਲ ਬਿਲਕੁਲ ਬਿਲਕੁਲ। ਰਤੜਾ ਸਾਹਿਬ, ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਹੋਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੀਏ, ਕਿਉਂਕਿ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਜਿੱਥੇ ਫੌਜ ਬਾਰੇ ਗੱਲਬਾਤ ਕੀਤੀ, ਸਿਕਿਉਰਿਟੀ ਫੋਰਸਸ ਬਾਰੇ ਤੁਸੀਂ ਜਾਣਕਾਰੀ ਦਿੱਤੀ ਹੈ, ਉੱਥੇ ਪੰਜਾਬ ਦੇ ਬੱਚਿਆਂ ਨੂੰ ਚੰਗਾ ਕਰਨ ਲਈ ਤੁਸੀਂ ਵੀ ਪ੍ਰੇਰਿਤ ਕੀਤਾ, ਉਹਦੇ ਲਈ ਵੀ ਤੁਹਾਡਾ ਧੰਨਵਾਦ। ਤੁਸੀਂ ਸਾਡੇ ਦੇਸ਼ ਦੀ ਰੱਖਿਆ ਕੀਤੀ ਹੈ, ਉਹਦੇ ਲਈ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸੈਲੂਟ ਕਰਦਾ।
ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸਮਾਂ ਸਿਕਿਉਰਿਟੀ ਫੋਰਸਸ ਵਿੱਚ ਰਹਿ ਕੇ ਸਾਡੇ ਦੇਸ਼ ਦੀ ਸੇਵਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਨੂੰ ਵੀ ਜੀ ਬਹੁਤ ਬਹੁਤ ਸਲੂਟ ਔਰ ਤੁਹਾਡੇ Doordarshan ਦੇ ਸਾਰੇ ਦਰਸ਼ਕਾਂ ਨੂੰ ਮੇਰਾ ਬਹੁਤ ਬਹੁਤ ਪਿਆਰ।